ਲਗਾਤਾਰ ਭਾਰੀ ਮੀਂਹ ਨੇ ਚਾਰੇ ਪਾਸੇ ਤਬਾਹੀ ਮਚਾਈ। ਪੰਜਾਬ ਦੇ ਹਾਲਾਤ ਵੀ ਹਿਮਾਚਲ ਨਾਲੋਂ ਘੱਟ ਨਜ਼ਰ ਨਹੀਂ ਆਏ। ਉੱਥੇ ਸੁਨਾਮ ਦੀਆਂ ਤੁਹਾਨੂੰ ਕੁਝ ਅਜਿਹੀਆਂ ਤਸਵੀਰਾਂ ਦਿਖਾਵਾਂਗੇ ਜਿਸ ਨੂੰ ਦੇਖ ਕੇ ਤੁਸੀਂ ਵੀ ਵਾਹਿਗੁਰੂ ਵਾਹਿਗੁਰੂ ਕਰੋਗੇ। ਸੁਨਾਮ ਦੇ ਤੋਲਾਵਾਲ ਪਿੰਡ ਦੇ ਵਿੱਚ ਅੱਧੀ ਦਰਜਨ ਤੋਂ ਵੱਧ ਘਰ ਢਹਿ ਢੇਰੀ ਹੋ ਗਏ। ਪਰਿਵਾਰਾਂ ਦਾ ਰੋ ਰੋ ਕੇ ਬੁਰਾ ਹਾਲ ਆ। ਪੂਰੇ ਪਿੰਡ ਦੇ ਵਿੱਚ ਡਰ ਦਾ ਮਾਹੌਲ ਪੈਦਾ ਹੋ ਗਿਆ। ਲਗਾਤਾਰ ਭਾਰੀ ਮੀਂਹ ਨੇ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਜਨਜੀਵਨ ਪ੍ਰਭਾਵਿਤ ਕੀਤਾ। ਸੁਨਾਮ ਤਹਿਸੀਲ ਦੇ ਤੋਲਾਵਾਲਾ ਪਿੰਡ ਦੇ ਵਿੱਚ ਸਥਿਤੀ ਬਹੁਤ ਹੀ ਮਾੜੀ ਨਜ਼ਰ ਆਈ, ਜਿੱਥੇ ਕਿ ਅੱਧੀ ਦਰਜਨ ਤੋਂ ਵੱਧ ਘਰਾਂ ਨੂੰ ਨੁਕਸਾਨ ਪਹੁੰਚਿਆ। ਘਰਾਂ ਦੇ ਹੇਠਾਂ ਜਿਹੜੇ ਘਰ ਨੇ ਉਹ ਢਹਿ ਢੇਰੀ ਹੋ ਗਏ ਤੇ ਲੋਕ ਖੁੱਲੇ ਅਸਮਾਨ ਦੇ ਵਿੱਚ ਰਹਿਣ ਲਈ ਮਜਬੂਰ ਹੋ ਗਏ ਤੇ ਪਰਿਵਾਰ ਰੋਂਦੇ ਬਿਲਕਦੇ ਨਜ਼ਰ ਆਏ।
ਕਾਰਨ ਤਾਂ ਸਰ ਇਹੀ ਮੰਨਦੇ ਹਾਂ ਵੀ ਜਿਹੜੀ ਬਾਰਿਸ਼ ਪੈ ਰਹੀ ਹੈ ਦੋ ਤਿੰਨ ਦਿਨਾਂ ਤੋਂ ਲਗਾਤਾਰ, ਉਹਦੇ ਕਾਰਨ ਪਾਣੀ ਪਿੱਛੇ ਬਹੁਤ ਜ਼ਿਆਦਾ ਆ ਰਿਹਾ, ਉਹਦੇ ਕਾਰਨ ਪਿੱਛੋਂ ਛੱਤਾਂ ਡਿੱਗ ਗਈਆਂ। ਅਤੇ ਜਦੋਂ ਮੈਨੂੰ ਇਹਨੇ ਚਾਚੇ ਤਾਇਆਂ ਨੇ ਅਤੇ ਵਾਰਡ ਨੰਬਰ ਤਿੰਨ ਦੇ ਭੈਣ ਭਾਈਆਂ ਨੇ ਬਾਹਰ ਕੱਢਿਆ, ਤਾਂ ਉਸ ਤੋਂ ਬਾਅਦ ਮੇਰੇ ਚਾਚਾ ਜੀ ਦੇ ਦੋ ਨਾਲ ਮਕਾਨ ਨੇ, ਉਹਨਾਂ ਦੇ ਵੀ ਡਿੱਗ ਗਏ, ਨਾਲ ਇੱਕ ਤੀਜਾ ਮਕਾਨ ਉਹ ਵੀ ਡਿੱਗ ਗਿਆ। ਅਤੇ ਸਾਨੂੰ
ਤੁਹਾਨੂੰ ਤੁਹਾਨੂੰ ਕਿਸ ਤਰੀਕੇ ਨਾਲ ਪਤਾ ਲੱਗਿਆ ਵੀ ਛੱਤ ਗਿਰ ਗਈ?
ਸਰ ਅਸੀਂ ਸੁੱਤੇ ਪਏ ਸੀਗੇ ਬੈੱਡ 'ਤੇ, ਫੈਮਿਲੀ ਦੇ ਚਾਰ ਮੈਂਬਰ ਹਾਂ ਜੀ, ਬੇਟਾ, ਬੇਟੀ, ਮਿਸਿਜ। ਇੱਕਦਮ ਜੀ ਮੈਨੂੰ ਇੱਕ ਕੰਧ ਤੋਂ ਜਦੋਂ ਝੂਟਾ ਪਿਆ ਤਾਂ ਮੈਨੂੰ ਪਤਾ ਚੱਲ ਗਿਆ ਵੀ ਛੱਤ ਡਿੱਗੀ। ਤਾਂ ਮੈਂ ਬਾਹਰ ਆ ਕੇ ਇੱਕ ਆਵਾਜ਼ ਲਗਾਈ ਆ, ਤਾਂ ਸਾਰੇ ਮੇਰੇ ਚਾਚੇ ਤਾਏ, ਚਾਚੇ ਦੇ ਮੁੰਡੇ, ਯਾਰ ਦੋਸਤ ਮਿੱਤਰ, ਪਿੰਡ ਦੇ ਵਿੱਚ ਸਹਿਯੋਗੀ ਸਾਰੇ ਆ ਕੇ ਸਾਨੂੰ ਉਹਨਾਂ ਨੇ ਛੱਤ ਤੋਂ ਬਾਹਰ ਕੱਢਿਆ, ਜਿਹਦੇ ਵਿੱਚ ਸਾਡੇ ਮਤਲਬ ਸੱਟਾਂ ਲੱਗੀਆਂ ਨੇ, ਸਿਰ ਦੇ ਵਿੱਚ ਸੱਟਾਂ ਨੇ, ਬੱਚੇ ਮੇਰੇ ਗੁੰਮ ਸੀ ਦੋਏ, ਮਿੱਟੀ ਦੇ ਥੱਲੇ ਆ ਗਏ ਸੀ, ਉਹ ਬਾਹਰ ਕੱਢੇ ਗਏ ਨੇ। ਬਾਕੀ ਉਸ ਤੋਂ ਬਾਅਦ ਸਾਰੀ ਨਗਰ ਪੰਚਾਇਤ, ਪਿੰਡ ਸਹਿਯੋਗੀ ਸਾਰੇ ਆ ਕੇ ਸਾਨੂੰ ਦੁੱਖ ਦੀ ਘੜੀ ਦੇ ਵਿੱਚ ਸਾਰਿਆਂ ਨੇ ਸਹਿਯੋਗ ਦਿੱਤਾ। ਅਸੀਂ ਘਰਦਿਆਂ ਦੇ ਸੱਟਾਂ ਲੱਗੀਆਂ ਨੇ ਜੀ।
ਘਰਦਿਆਂ ਦੇ ਵੀ ਸੱਟਾਂ ਲੱਗੀਆਂ ਨੇ?
ਅਤੇ ਬਾਕੀ ਸਾਰਾ ਪਿੰਡ ਨਾਲ ਖੜ੍ਹਿਆ ਜੀ ਸਾਡੇ, ਸਾਰੇ ਪ੍ਰੈਸ ਵੀਰਾਂ ਦਾ ਅਤੇ ਅਫਸਰ ਮ- ਸਾਹਿਬਾਨਾਂ ਦਾ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹਾਂ, ਜਿਨ੍ਹਾਂ ਨੇ ਆ ਕੇ ਸਾਡੇ ਨਾਲ ਦੁੱਖ ਦੀ ਘੜੀ ਦੇ ਵਿੱਚ ਸਾਡਾ ਸਾਥ ਦਿੱਤਾ।
ਆਇਆ ਗਿਆ ਸੀ।
ਸੰਗਤ ਵੱਲੋਂ ਇਹ ਪਹਿਲਾਂ ਪੂਰੀ ਜ਼ੋਰ ਨਾਲ ਮਦਦ ਕੀਤੀ ਜੀ ਬਲਾਕ ਵੱਲੋਂ। ਅਸੀਂ ਹੁਣ ਵੀ ਮੰਨ ਲਓ ਜਿੰਨਾ ਕਿ ਇਹਨਾਂ ਦਾ ਹੋਇਆ, ਬਲਾਕ ਭੱਜਦਾ ਨਹੀਂ ਹੈਗਾ, ਸਾਰਾ ਪਿੰਡ ਸਹਿਮਤ ਹੈ। ਪਿੰਡ ਨਾਲ ਜੁੜ ਕੇ ਸੇਵਾ ਕਰਦੇ ਹੁੰਦੇ ਹਾਂ ਅਸੀਂ, ਇਹ ਨਹੀਂ ਵੀ ਅਸੀਂ ਇਕੱਲੇ ਆਪਦਾ ਨਾਂ ਪਾਈਏ। ਅੱਜ ਵੀ ਪਿੰਡ ਨਾਲ ਹੈ, ਪਹਿਲਾਂ ਵੀ ਸਾਰੀ ਸੰਗਤ ਨਾਲ ਹੈ। ਮੰਨ ਲਓ ਜਿੰਨਾ ਸਾਤੋਂ ਮੰਨ ਲਓ ਵੀ ਪੁੱਗਿਆ ਗਾ, ਪਰਿਵਾਰ ਖੜਾ ਹੈਗਾ ਵੀ ਸਾਰਾ ਕੁਝ ਕਰਵਾਇਆ ਨਾਲ। ਅੱਜ ਵੀ ਸਹਿਮਤ ਹਾਂ ਅਸੀਂ, ਹੁਣ ਵੀ ਇਹਨਾਂ ਨੂੰ ਸਾਥ ਦੇਵਾਂਗੇ, ਭੱਜਦੇ ਨਹੀਂ ਹੈਗੇ, ਪਿੰਡ ਦੇ ਨਾਲ ਸਹਿਯੋਗ ਨਾਲ। ਇਹ ਨਹੀਂ ਵੀ ਇਕੱਲੇ ਬੰਦਾ ਕੋਈ ਨਹੀਂ ਵੱਡਾ ਹੁੰਦਾ, ਸੰਗਤ ਨਾਲ ਵੱਡਾ ਹੁੰਦਾ।
ਇਹਨਾਂ ਦਾ ਜਲਦੀ ਤੋਂ ਜਲਦੀ ਕੰਮ ਕਰਵਾ ਦਾਂਗੇ ਜੀ, ਪੂਰਾ ਵਿਸ਼ਵਾਸ ਮੰਤਰੀ ਸਾਹਿਬ ਨੇ ਕਿਹਾ ਜੀ। ਅਤੇ ਮੰਤਰੀ ਸਾਹਿਬ ਨੇ ਅਸੀਂ ਮਿਲਾਂਗੇ ਵੀ ਜਾ ਕੇ ਸਪੈਸ਼ਲ ਜੀ, ਕਿਉਂ ਮੰਤਰੀ ਸਾਹਿਬ ਹਰੇਕ ਨਾਲ ਦੁੱਖ ਸੁੱਖ 'ਚ ਖੜ੍ਹਦੇ ਨੇ ਜੀ।
ਇਹ ਛੱਤਾਂ ਗਿਰੀਆਂ ਕਿਵੇਂ ਨੇ, ਕੀ ਕਾਰਨ ਮੰਨਦੇ ਹੋ?
ਇਹ ਨਾ ਜੀ ਪਿੱਛੋਂ ਬਾਰਿਸ਼ ਆ ਗਈ, ਪਾਣੀ ਆ ਗਿਆ ਪਿੱਛੋਂ।
ਹਾਂ, ਪਾਣੀ ਬਹੁਤ।
ਹਾਂ, ਇਹ ਜਗ੍ਹਾ ਤਾਂ ਥੋੜ੍ਹਾ ਹੀ ਟਾਈਮ ਹੋਇਆ ਬਣੀ ਨੂੰ।
ਕਿੰਨੇ ਕੁ ਘਰ ਗਿਰੇ ਨੇ, ਕਿੰਨੇ ਕੁ ਘਰਾਂ ਦਾ ਨੁਕਸਾਨ ਹੋਇਆ?
ਗਿਆਰਾਂ ਬਾਰਾਂ ਘਰ ਡਿੱਗੇ ਨੇ ਜੀ, ਕੁਛ ਡੰਗਰਾਂ ਦਾ ਨੁਕਸਾਨ ਹੋਇਆ, ਸ਼ੈੱਡ ਡਿੱਗੇ ਨੇ ਜੀ, ਪਿੰਡ ਦੇ ਆਲੇ ਦੁਆਲੇ ਫਿਰਨੀ ਦੇ ਆਲੇ ਦੁਆਲੇ ਡਿੱਗੇ ਨੇ।
ਤੁਸੀਂ ਕਹਿ ਰਹੇ ਸੀ ਮੁੱਖ ਮੰਤਰੀ ਸਾਹਿਬ ਦਾ ਵੀ ਫੋਨ ਆਇਆ, ਉਹਨਾਂ ਵੱਲੋਂ ਕੀ ਗੱਲਬਾਤ ਹੋਈ ਤੁਹਾਡੇ ਨਾਲ?
ਹਾਂਜੀ ਹਾਂਜੀ ਸੀ ਐਮ ਸਾਹਿਬ ਕਹਿੰਦਾ ਵੀ ਕਿੰਨੇ ਕੁ ਘਰ ਡਿੱਗੇ, ਮੈਂ ਉਹਨੂੰ ਪੂਰੀ ਰਿਪੋਰਟ ਦਿੱਤੀ ਹੈ ਜੀ।
ਕਹਿੰਦਾ ਬਸ ਤੁਸੀਂ ਧਿਆਨ ਨਾਲ ਸਾਰਾ ਕਰਵਾ ਕੇ ਕੰਮ, ਕਹਿੰਦਾ ਮੈਨੂੰ WhatsApp ਮੰਤਰੀ ਦੇ ਓ ਐਸ ਡੀ ਵੀ ਕਹਿੰਦਾ ਵੀ WhatsApp ਕਰਕੇ ਕਾਲ, ਜਿੰਨਾ ਵੀ ਨੁਕਸਾਨ ਵੀ ਆਪਾਂ ਸਰਕਾਰ ਤੱਕ ਭਰਾਂਗੇ।
ਠੀਕ ਹੈ।
ਸੋ ਤੋਲਾਵਾਲ ਪਿੰਡ ਦੇ ਲੋਕ ਹੁਣ ਤੱਕ ਕਿਸੇ ਤਰ੍ਹਾਂ ਆਪਣੇ ਆਪ ਨੂੰ ਸੰਭਾਲ ਰਹੇ ਨੇ, ਪਰ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਤੁਰੰਤ ਸਰਕਾਰ ਮਦਦ ਨਾ ਮਿਲੀ ਤਾਂ ਸਥਿਤੀ ਹੋਰ ਵੀ ਵਿਗੜ ਸਕਦੀ ਹੈ। ਪਿੰਡ ਦੇ ਵਿੱਚ ਕਈ ਥਾਵਾਂ ਤੇ ਮੀਂਹ ਦਾ ਪਾਣੀ ਭਰ ਗਿਆ ਤੇ ਲੋਕ ਸੁਰੱਖਿਅਤ ਜਗ੍ਹਾ ਦੀ ਭਾਲ ਕਰ ਰਹੇ ਤੇ ਕਈਆਂ ਦੇ ਘਰ ਢਹਿ ਢੇਰੀ ਹੋ ਗਏ ਨੇ ਤੇ ਸਭ ਕੁਝ ਤਬਾਹ ਹੋ ਗਿਆ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।